ਕੀ ਅਟਰੈਕਟ ਕੀਤੀ ਤੁਹਾਨੂੰ ਚੀਜ਼ ਕਿ ਮੈਂ Bathinda Junction ਦੇ ਲਈ ਹੈ ਨਾ ਹਾਂ ਕਰ ਸਕਦੀ ਹਾਂ, ਜਾਂ ਤੁਹਾਨੂੰ ਅਹ, ਕਿਹਾ ਕਿ ਨਹੀਂ, ਮਤਲਬ ਤੁਸੀਂ ਕਰਨਾ ਹੈ ਤੇ ਕਰਨਾ ਹੀ ਹੈ?
ਬਠਿੰਡਾ ਮੇਰੇ ਨਾਨਕੇ ਹੈ ਤੇ ਮੈਂ ਸਟੱਡੀ ਵੀ ਬਠਿੰਡੇ ਕੀਤੀ ਹੈ ਕਾਫੀ ਟਾਈਮ, ਤੇ ਮੈਂ ਮਤਲਬ ਬਠਿੰਡਾ ਨਾਮ ਹੀ ਮੈਨੂੰ ਅਟਰੈਕਟ ਕਰ ਗਿਆ।
ਬਹੁਤ ਔਖਾ ਸਰਵਾਈਵਲ ਆਪਣੀ ਇੰਡਸਟਰੀ ਦੇ ਵਿੱਚ, ਕੁੜੀਆਂ ਦੇ ਲਈ ਤਾਂ ਖਾਸ ਕਰਕੇ ਬਹੁਤ ਔਖਾ ਸਰਵਾਈਵਲ ਹੈ। ਸੋ ਇਸ ਚੀਜ਼ ਨੂੰ ਸਸਟੇਨ ਕਿਵੇਂ ਰੱਖਦੇ ਹੋ, ਸਟੇਬਲ ਕਿਵੇਂ ਰੱਖਦੇ ਹੋ, ਕਦੀ ਡੋਲਦੇ ਨਹੀਂ ਹੋ ਤੁਸੀਂ?
ਬਾਲੀਵੁੱਡ 'ਚ ਹਾਲੇ ਮੈਂ ਕੰਮ ਕਰ ਲਿਆ, Pollywood 'ਚ ਹਾਲੇ ਮੈਂ ਕਰਨਾ ਹੈ। ਮੈਨੂੰ ਲੱਗਦਾ ਕਿ Pollywood ਇੱਕ ਮੇਰੀ ਅੰਦਰ ਖੁਆਇਸ਼ ਹੈ ਕਿ ਹੈ ਨਾ, ਪੰਜਾਬ ਤੋਂ ਹੈ ਮੈਂ, ਮੈਨੂੰ ਹੁੰਦਾ ਕਿ ਮੈਂ ਪੰਜਾਬੀ ਫਿਲਮਾਂ ਕਰਾਂ। ਮਤਲਬ Pollywood ਕਰਕੇ ਵੀ ਹਾਲੇ ਇੰਨਾ ਉਹ ਨਹੀਂ ਲੱਗਦਾ।
ਤਾਂ ਲੋਕ ਡਿਮਾਂਡ ਕਰਦੇ ਕਿ ਨਵੇਂ ਫੇਸਿਸ ਆਉਣ, ਉੱਤੋਂ ਡਿਮਾਂਡ ਕਰਦੇ ਕਿ ਉਹਨਾਂ ਦੀ ਰੀਚ ਹੋਵੇ। ਸੋ ਇਹ ਚੀਜ਼ਾਂ ਕਿਵੇਂ ਪੋਸੀਬਲ ਹੁੰਦੀਆਂ?
ਮੈਂ ਬੈਕ ਐਂਡ ਤੇ ਸੱਚੀ ਕੋਈ ਪਲਾਨ ਬੀ ਨਹੀਂ ਰੱਖਿਆ ਹੋਇਆ। ਮਤਲਬ ਮੇਰੇ ਕਲਾ ਦੀ ਗੱਲ ਕੀਤੀ ਜਾਵੇ ਤਾਂ ਮਤਲਬ ਮੈਂ ਹੋ- ਸਾਰੀਆਂ ਚੀਜ਼ਾਂ ਸਿੱਖਣ ਦੀ ਟਰਾਈ ਕੀਤੀ ਸੀ ਕਿ ਮੈਂ ਕੁਝ ਅੱਛਾ ਸਿੱਖ ਲਾਂ, ਬਟ ਇੱਕ ਹੁੰਦਾ ਨਹੀਂ ਕਿ ਮੈਨੂੰ ਲੱਗਦਾ ਨਾ ਇੱਕ ਕੀੜਾ ਹੁੰਦਾ ਤੁਹਾਡੇ ਅੰਦਰ ਇਹ ਕਿ ਜਿਹੜਾ ਤੁਹਾਨੂੰ ਕੁਝ ਹੋਰ ਨਹੀਂ ਕਰਨ ਦਿੰਦਾ। ਤੇ ਇੱਕ ਮੈਂ ਆਪਣੇ ਆਪ ਨੂੰ ਥੋੜਾ ਟਾਈਮ ਦਊਂਗੀ ਇਸ ਲਾਈਨ ਨੂੰ, ਮੈਨੂੰ ਲੱਗਦਾ ਕਿ ਅੱਛਾ ਕੁਝ ਹੋ ਜਾਊਗਾ।
Bathinda Junction ਦੇ ਬਾਰੇ ਕੁਝ ਜਾਂਦੇ ਜਾਂਦੇ ਕਹਿਣਾ ਚਾਹੁੰਦੇ ਹੋ? ਤੁਹਾਨੂੰ ਕਿਉਂ ਲੋਕ ਦੇਖਣ Bathinda Junction ਦੇ ਵਿੱਚ? ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ। ਤੇ Bathinda Junction ਜੋ ਹੈ ਜਲਦ ਰਿਲੀਜ਼ ਹੋਣ ਵਾਲੀ ਹੈ, ਅੱਜ ਟ੍ਰੇਲਰ ਉਹਦਾ ਰਿਲੀਜ਼ ਹੋ ਚੁੱਕਿਆ ਹੈ। ਸੋ ਮੇਰੇ ਨਾਲ neelbaidwan ਹੈਗੇ ਨੇ, ਇਹਨਾਂ ਨੇ ਵੀ ਬਹੁਤ ਸੋਹਣਾ ਕੰਮ ਕੀਤਾ ਵੈਬ ਸੀਰੀਜ਼ ਦੇ ਵਿੱਚ, ਉਹਨਾਂ ਦੇ ਨਾਲ ਖਾਸ ਗੱਲਬਾਤ ਕਰ ਲੈਂਦੇ। ਸੋ ਨੀਲ, ਬਹੁਤ ਬਹੁਤ ਸਵਾਗਤ ਹੈ।
Thank you so much.
ਸੋ ਪਹਿਲਾਂ ਮੈਂ ਸਮਝਣਾ ਚਾਹੂੰਗੀ, ਪੰਜਾਬ ਦਾ ਇੱਕ ਸ਼ਹਿਰ ਬਠਿੰਡਾ, Bathinda Junction ਤੇ ਵੈਬ ਸੀਰੀਜ਼ ਆ ਰਹੀ ਹੈ, ਕਿੱਦਾਂ ਦਾ ਐਕਸਪੀਰੀਅੰਸ ਰਿਹਾ ਔਰ ਕਿੱਦਾਂ ਦੇ ਕੈਰੈਕਟਰ ਦੇ ਨਾਲ ਤੁਸੀਂ ਲੋਕਾਂ ਨੂੰ ਐਂਟਰਟੇਨ ਕਰਨ ਵਾਲੇ ਹੋ?
ਐਕਸਪੀਰੀਅੰਸ ਦੀ ਗੱਲ ਕੀਤੀ ਜਾਵੇ ਤਾਂ ਬਹੁਤ ਹੀ ਵਧੀਆ ਸੀ। ਆਬਵੀਅਸਲੀ ਮਤਲਬ ਇੱਕ ਆਰਟਿਸਟ ਨੂੰ ਸੈੱਟ ਤੋਂ ਇਲਾਵਾ ਹੋਰ ਕੁਝ ਚਾਹੀਦਾ ਨਹੀਂ ਹੁੰਦਾ, ਤਾਂ ਸੈੱਟ ਤੇ ਤਾਂ ਫੁੱਲ ਔਨ Entertainment, ਤੇ ਮੂਵੀ 'ਚ, ਵੈਬ ਸੀਰੀਜ਼ 'ਚ ਵੀ ਤੁਹਾਨੂੰ Entertainment ਦੇਖਣ ਨੂੰ ਮਿਲੇਗੀ। ਮੇਰਾ ਕਰੈਕਟਰ ਇਹਦੇ 'ਚ ਹੈਗਾ, ਮਤਲਬ ਇੱਕ ਲਵ ਐਂਗਲ ਹੈ, ਬਟ ਇਹ ਇੱਕ ਐਕਸ਼ਨ ਮੂਵੀ ਹੈ ਤੇ ਲਵ ਸਟੋਰੀ ਨੂੰ ਬਹੁਤ ਜ਼ਿਆਦਾ ਨਹੀਂ ਦਿਖਾਇਆ ਗਿਆ, ਬਹੁਤ ਮਿਨੀਮਮ ਦਿਖਾਇਆ ਗਿਆ, ਬਟ ਤੁਹਾਨੂੰ ਇੱਕ ਕਪਲ ਵਧੀਆ ਦੇਖਣ 'ਚ ਵਧੀਆ ਲੱਗਣ ਵਾਲਾ ਜ਼ਰੂਰ ਦਿਖੇਗਾ। ਹਾਂਜੀ।
ਸੋ Bathinda Junction ਹੈ ਨਾ, ਅ, ਕੀ ਅਟਰੈਕਟ ਕੀਤੀ ਤੁਹਾਨੂੰ ਚੀਜ਼ ਕਿ ਮੈਂ Bathinda Junction ਦੇ ਲਈ ਹੈ ਨਾ ਹਾਂ ਕਰ ਸਕਦੀ ਹਾਂ, ਜਾਂ ਤੁਹਾਨੂੰ ਅ, ਕਿਹਾ ਕਿ ਨਹੀਂ, ਮਤਲਬ ਤੁਸੀਂ ਕਰਨਾ ਹੈ ਤੇ ਕਰਨਾ ਹੀ ਹੈ?
ਐਕਚੁਅਲੀ ਇਹਦੇ 'ਚ ਮੈਂ ਤੁਹਾਨੂੰ ਪਹਿਲਾਂ ਦੱਸਦਾ ਕਿ ਬਠਿੰਡਾ ਮੇਰੇ ਨਾਨਕੇ ਹੈ ਤੇ ਮੈਂ ਸਟੱਡੀ ਵੀ ਬਠਿੰਡੇ ਕੀਤੀ ਹੈ ਕਾਫੀ ਟਾਈਮ, ਤੇ ਮੈਂ ਮਤਲਬ ਬਠਿੰਡਾ ਨਾਮ ਹੀ ਮੈਨੂੰ ਅਟਰੈਕਟ ਕਰ ਗਿਆ। ਤੇ ਇਹ ਦੂਜਾ ਮੈਨੂੰ ਪਤਾ ਵੀ ਹੈ ਬਠਿੰਡੇ ਦੇ ਲੋਕ ਥੋੜੇ ਨਾ ਹੁੰਦੇ ਆ ਕੱਬੇ ਜਿਹੇ, ਸਟਾਈਲਿਸ਼, ਤੇ ਉਹ ਸਾਰੀ ਚੀਜ਼ ਇਸ ਵੈਬ ਸੀਰੀਜ਼ 'ਚ ਦਿਖਾਈ ਵੀ ਹੈ। ਮਤਲਬ ਓਨੀ ਜ਼ਿਆਦਾ ਨਹੀਂ ਹੁੰਦੀ ਜਿੰਨੀ ਇਹਨਾਂ ਨੇ ਦਿਖਾਈ ਹੈ, ਬਟ ਹਾਂ ਉਸ ਲੈਵਲ ਮਤਲਬ ਕਿਤੇ ਨਾ ਕਿਤੇ ਨੇੜੇ ਤੇੜੇ ਤਾਂ ਉਹ ਚੀਜ਼ਾਂ ਹੈਗੀਆਂ ਨੇ। ਆਬਵੀਅਸਲੀ ਹੈ ਨਾ, ਇਹ ਤਾਂ ਇੱਕ ਫਿਕਸ਼ਨ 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 ਹੁੰਦੀ ਹੈ, ਹੈ ਨਾ, ਫਿਕਸ਼ਨਲ ਸਟੋਰੀ ਹੈ, ਬਟ ਇਸ ਚੀਜ਼ ਨੂੰ ਮੈਂ ਸਿਰਫ ਬਠਿੰਡੇ ਕਰਕੇ ਕਿ ਮੇਰੇ ਨਾਨਕੇ ਆ, ਮੈਂ ਸਟੱਡੀ ਕੀਤੀ ਹੋਈ ਹੈ, ਇੱਕ ਮਤਲਬ ਮੇਰਾ ਕਰੀਅਰ ਦੀ ਸਟਾਰਟਅਪ ਹੈ, ਤਾਂ ਮਤਲਬ ਇਹ ਸਾਰੀਆਂ ਚੀਜ਼ਾਂ ਕਰਦੇ ਕਰਦੇ ਮੈਂ ਇਸ ਚੀਜ਼ ਨੂੰ ਜ਼ਰੂਰ ਮਤਲਬ ਹਾਮੀ ਕੀਤੀ ਕਿ ਮੈਂ
ਸੋ ਬਠਿੰਡੇ ਦੀ ਕੀ ਖਾਸੀਅਤ ਹੈ, ਕੀ ਪਸੰਦ ਹੈ? ਇੱਕ ਤਾਂ ਲੋਕ ਤੁਸੀਂ ਦੱਸ ਕੇ ਹਟੇ ਹੋ ਨਾ, ਬੜੇ ਅੜਬ ਜਿਹੇ ਹੋ, ਤੁਹਾਨੂੰ ਪਸੰਦ ਆ ਗਈ ਚੀਜ਼ ਹੈ ਨਾ, right? Otherwise Bathinda is like ਕਿਸ ਚੀਜ਼ ਲਈ ਫੇਮਸ ਹੈ, ਕਿਸ ਚੀਜ਼ ਲਈ ਲੋਕ ਬਠਿੰਡੇ ਨੂੰ ਲਾਈਕ ਕਰਦੇ?
ਬਠਿੰਡਾ 'ਚ ਕਿਲ੍ਹਾ ਸਾਹਿਬ ਗੁਰਦੁਆਰਾ ਹੈ ਅਤੇ ਉਹ ਗੁਰੂ ਗੋਬਿੰਦ ਸਿੰਘ ਜੀ ਦਾ ਹੈ, ਮਤਲਬ ਉਹ ਬਹੁਤ ਜ਼ਿਆਦਾ ਫੇਮਸ ਹੈ। ਅਤੇ ਬਠਿੰਡਾ ਵੈਸੇ ਮੈਂ ਮਤਲਬ ਆਪਣੇ ਨਾਨਕਿਆਂ ਕਰਕੇ ਬਹੁਤ ਪਸੰਦ ਕਰਦੀ ਹਾਂ।
ਉਹ ਨਾਨਕੇ ਫੇਵਰੇਟ ਹੈ, ਰਾਈਟ? ਲਾਲਚ ਹੁੰਦਾ ਹੈ ਨਾ ਨਾਨਕੇ ਜਾਣ ਦਾ। ਬਚਪਨ 'ਚ ਨਾਨਕੇ ਕਿੱਦਾਂ ਦੇ ਟਾਈਮ ਸਪੈਂਡ ਕੀਤਾ ਤੁਸੀਂ?
ਬਚਪਨ 'ਚ ਮਤਲਬ ਇਹੀ ਹੁੰਦਾ ਸੀ ਕਿ ਪਹਿਲਾਂ ਤਾਂ ਮਤਲਬ ਨਹੀਂ ਇੰਨੀਆਂ ਫੈਸਿਲਿਟੀਜ਼ ਹੁੰਦੀਆਂ ਸੀ ਅਤੇ ਰੋਡ ਵੀ ਬਹੁਤ ਜ਼ਿਆਦਾ ਵਧੀਆ ਨਹੀਂ ਸੀ, ਅਤੇ ਸਾਨੂੰ ਸਿਰਫ ਜੂਨ 'ਚ ਮੌਕਾ ਮਿਲਦਾ ਸੀਗਾ ਬਠਿੰਡਾ ਜਾਣ ਦਾ, ਅਤੇ ਬੱਸ 'ਚ ਛੇ ਘੰਟੇ ਤਾਂ ਸਾਡੇ ਬੱਸ 'ਚ ਇੱਦਾਂ ਨਾ ਕਰਦੇ ਹੀ ਨਿਕਲਦੇ ਸੀਗੇ, ਅਤੇ ਇੱਕੋ ਐਕਸਾਈਟਮੈਂਟ, ਚਾਅ ਹੁੰਦਾ ਸੀ ਕਿ ਹਾਏ ਨਾਨਕੇ ਜਾਣਾ, ਹਾਏ ਨਾਨਕੇ ਜਾਣਾ, ਅਤੇ ਉਹ ਮਤਲਬ ਉਹ ਸਾਰੀਆਂ ਚੀਜ਼ਾਂ ਦਾ ਇੱਕ ਮਿਕਸਚਰ ਹੈ ਮੇਰੇ ਲਈ ਬਠਿੰਡਾ।
ਸੋ ਨਾਨਕੇ ਲਾਈਕ ਨਾਨੀ ਅੰਮਾ, ਮਾਮੂ ਕੌਣ ਪਿਆਰ ਕਰਦਾ ਸੀ? ਕਿੰਨਾ ਦੇ ਕਰਕੇ ਤੁਸੀਂ ਨਾਨਕੇ ਜ਼ਿਆਦਾ ਰਹੇ ਹੋ? ਕਿੰਨਾ ਨੇ ਇੰਨਾ ਕੁ ਫੇਵਰ ਕੀਤਾ ਕਿ ਨੀਲ ਨੂੰ ਜਾਣ ਦੀ ਲੋੜ ਨਹੀਂ ਪਈ ਆਪਣੇ ਘਰ ਵਾਪਸ?
ਨਹੀਂ, ਮਤਲਬ ਮੇਰੇ ਤਾਂ ਨਾਨਕੇ ਸਾਰੇ ਹੀ, ਮਤਲਬ ਨਾਨੀ, ਮਾਮੂ, ਮਾਮੀ ਸਾਰੇ ਹੀ ਬਹੁਤ ਜ਼ਿਆਦਾ ਹੈਗੇ ਆ ਵਧੀਆ, ਤਾਂ ਮਤਲਬ ਕਦੇ ਫੀਲ ਨਹੀਂ ਹੋਇਆ ਕਿ ਆਪਣੇ ਘਰ ਅਤੇ ਨਾਨਕਿਆਂ 'ਚ ਕੋਈ ਡਿਫਰੈਂਸ। ਹਾਂਜੀ।
ਸੋ ਟੀਵੀ ਦੇ ਲਈ ਕਿੰਨੀ ਕੁ ਮਿਹਨਤ ਕਰਦੇ ਹੋ ਆਪਣੀ ਆਪ ਤੇ, ਫਿਟਨੈਸ ਤੇ, ਆਪਣੀ ਸਕਿਨ ਦੇ ਲਈ? ਕਿਉਂਕਿ ਮੈਂ ਦੇਖ ਰਹੀ ਸਕਿਨ ਬੜੀ ਸੋਹਣੀ ਹੈ, ਹਨਾ? ਕੇਅਰਿੰਗ ਦੇ ਲਈ ਸਾਨੂੰ ਵੀ ਟਿਪਸ ਦਿਓ please, I really want to know.
Actually ਨਾ ਮਤਲਬ ਪਹਿਲਾਂ ਮੈਨੂੰ ਸੀਗਾ।
ਟ੍ਰੀਟਮੈਂਟਸ ਹੈ?
ਨਹੀਂ, ਹਾਲੇ ਤੱਕ ਤਾਂ ਨੈਚੁਰਲ ਹੈ, ਹੋ ਸਕਦਾ ਅੱਗੇ। ਬਟ ਮੈਨੂੰ ਪਤਾ ਪਹਿਲਾਂ ਕੀ ਲੱਗਦਾ ਹੁੰਦਾ ਸੀਗਾ ਕਿ ਵੀ ਫਿਲਮਸ ਦੇ ਲਈ ਸਿਰਫ ਤੁਹਾਨੂੰ ਐਕਟਿੰਗ ਆਉਣੀ ਜਾਂ ਤੁਹਾਡੇ ਕੋਲ ਠੀਕ ਹੈ ਤੁਸੀਂ ਸੋਹਣੇ ਹੋ, ਇੰਨਾ ਬਹੁਤ ਜ਼ਿਆਦਾ ਮਤਲਬ ਇਨਫ ਹੁੰਦਾ ਹੈ। ਬਟ ਜਦੋਂ ਮੈਂ ਥੋੜ੍ਹਾ ਟਾਈਮ ਪਾਇਆ, ਫਿਰ ਮੈਨੂੰ ਪਤਾ ਲੱਗਿਆ ਨਹੀਂ, ਇਹਦੇ ਲਈ ਬਹੁਤ ਜ਼ਿਆਦਾ ਐਫਰਟਸ ਲੱਗਦੀਆਂ ਨੇ। ਆਪਾਂ ਕਹਿ ਦਿੰਦੇ ਹਾਂ ਕਿ ਪਾਣੀ ਪੀਤਾ ਜੀ, ਇਹ ਕੀਤਾ, ਉਹ ਕੀਤਾ ਤਾਂ ਗਲੋ ਆ ਗਿਆ, ਇਹ ਇੰਨੀ ਜਲਦੀ ਨਹੀਂ ਆਉਂਦਾ। ਮਤਲਬ ਮੈਨੂੰ ਲੱਗਦਾ ਕਿ ਤੁਹਾਨੂੰ ਜੰਕ ਫੂਡ ਟੋਟਲੀ ਛੱਡਣਾ ਪੈਂਦਾ ਹੈ, ਹੈ ਨਾ? ਬਹੁਤ ਸਾਰੀਆਂ ਚੀਜ਼ਾਂ ਤੁਹਾਨੂੰ ਘਰੇ ਰਹਿਣਾ ਪੈਂਦਾ ਹੈ, ਮਤਲਬ ਧੁੱਪ 'ਚ ਨਹੀਂ ਤੁਸੀਂ ਇੱਦਾਂ ਜਾ ਸਕਦੇ, ਠੀਕ ਹੈ? ਮਤਲਬ ਤੁਸੀਂ ਜੇ ਜਾਓਗੇ, ਮਤਲਬ ਜਾਂ ਤਾਂ ਤੁਹਾਨੂੰ ਗੱਡੀ, ਜੇ ਤੁਹਾਨੂੰ ਮਤਲਬ ਲੱਗਦਾ ਕਿ ਟਰੈਫਿਕ ਤੋਂ ਬਚਣ ਲਈ ਤੁਸੀਂ ਐਕਟੀਵਾ ਲੈ ਕੇ ਜਾਣੀ ਹੈ, ਤਾਂ ਮਤਲਬ ਤੁਹਾਨੂੰ ਪੂਰਾ ਕਵਰ ਹੋ ਕੇ ਜਾਣਾ ਪਏਗਾ, ਮਤਲਬ ਸਨਸਕਰੀਨ ਇੱਕ ਕੋਲ ਰੱਖਣੀ ਪਊਗੀ, ਮਤਲਬ ਬਹੁਤ ਜ਼ਿਆਦਾ ਹੁੰਦਾ ਇਹ ਚੀਜ਼ਾਂ। ਬਟ ਮੈਨੂੰ ਬਹੁਤ ਲੇਟ ਪਤਾ ਲੱਗੀਆਂ। ਤਾਂ ਮਤਲਬ ਇਹ ਜਿਹੜਾ ਤੁਸੀਂ ਗਲੋ ਦੇਖ ਰਹੇ ਹੋ ਨਾ, ਇਹ ਮੇਰਾ ਮਤਲਬ ਇੱਕ ਸਾਲ ਦਾ ਹੀ ਆ। <laughs> ਇਸ ਤੋਂ ਪਹਿਲਾਂ ਤੁਸੀਂ ਜੇ ਮੇਰੀਆਂ ਵੀ ਫੋਟੋਜ਼ ਦੇਖੋਗੇ, ਸ਼ਾਇਦ ਤੁਹਾਨੂੰ ਲੱਗੂਗਾ ਮੈਂ ਟਰੀਟਮੈਂਟ ਕਰਵਾਇਆ, ਬਟ ਹਾਲੇ ਕੁਛ ਨਹੀਂ ਕਰਵਾਇਆ।
ਸੋ ਕਿੰਨੇ ਪ੍ਰੋਜੈਕਟਸ ਤੁਸੀਂ ਕਰ ਚੁੱਕੇ ਹੋ ਇਸ ਤੋਂ ਪਹਿਲਾਂ, Bathinda Junction ਤੋਂ ਪਹਿਲਾਂ? ਗਾਣਿਆਂ 'ਚ ਮੋਸਟਲੀ ਸ਼ਾਇਦ ਤੁਸੀਂ ਕੰਮ ਕੀਤਾ ਹੋਇਆ, ਰਾਈਟ?
ਐਕਚੁਅਲੀ ਮੈਂ ਗਾਣੇ ਵੀ ਕੀਤੇ ਹੈ, ਬਟ ਮੈਂ ਆਪਣੇ ਕਰੀਅਰ ਦੀ ਸ਼ੁਰੂਆਤ ਪੀਟੀਸੀ ਦੀਆਂ ਮੂਵੀਜ਼ ਤੋਂ ਕੀਤੀ ਸੀ, ਪੀਟੀਸੀ ਬਾਕਸ ਆਫਿਸ ਤੋਂ, ਹਾਂਜੀ। ਅਤੇ ਉਸ ਤੋਂ ਬਿਨਾਂ ਮੈਂ YouTube ਲਈ ਵੈਬ ਸੀਰੀਜ਼ ਕੀਤੀਆਂ, ਅਤੇ ਹੁਣ ਮੈਂ Pollywood ਦੀਆਂ ਦੋ ਮੂਵੀਜ਼ ਕੀਤੀਆਂ ਜਿਹੜੀਆਂ ਕਿ ਬਹੁਤ ਅੱਛੀ ਸਟਾਰ ਕਾਸਟ ਦੇ ਨਾਲ ਹੋਈਆਂ ਨੇ।
ਓਕੇ, ਮਤਲਬ ਤੁਸੀਂ ਅ, ਪੰਜਾਬ 'ਚ ਕੰਮ ਕਰਨ ਤੋਂ ਬਾਅਦ Pollywood 'ਚ ਐਂਟਰੀ ਮਾਰ ਚੁੱਕੇ ਹੋ। ਇੱਥੇ ਤਾਂ ਮੈਨੂੰ ਲੱਗਦਾ ਕਿ Pollywood ਤੱਕ ਪਹੁੰਚਣ ਲਈ ਇੰਨਾ ਸਟਰਗਲ ਕਰਨਾ ਪੈਂਦਾ।
ਹਾਂ, ਕਹਿ ਸਕਦੇ ਹੋ ਕਿ ਮਤਲਬ ਮੇਰਾ ਲੱਕ ਕਹਿ ਸਕਦੇ ਹੋ ਇਸ ਚੀਜ਼ ਨੂੰ ਕਿ, ਬਟ ਮੈਂ Pollywood 'ਚ ਵੀ ਤਾਂ ਨਹੀਂ, ਉਸ Pollywood 'ਚ ਹਾਲੇ ਮੈਂ ਕੰਮ ਕਰ ਲਿਆ, Pollywood 'ਚ ਹਾਲੇ ਮੈਂ ਕਰਨਾ ਹੈ। ਮੈਨੂੰ ਲੱਗਦਾ ਕਿ Pollywood ਇੱਕ ਮੇਰੀ ਅੰਦਰ ਖੁਆਇਸ਼ ਹੈ ਕਿ ਹੈ ਨਾ, ਪੰਜਾਬ ਤੋਂ ਹੈ ਮੈਂ, ਮੈਨੂੰ ਹੁੰਦਾ ਕਿ ਮੈਂ ਪੰਜਾਬੀ ਫਿਲਮਾਂ ਕਰਾਂ। ਮਤਲਬ Pollywood ਕਰਕੇ ਵੀ ਹਾਲੇ ਇੰਨਾ ਉਹ ਨਹੀਂ ਲੱਗਦਾ।
ਪਰ ਇਹ ਬਹੁਤ ਔਖਾ ਸਰਵਾਈਵਲ ਆਪਣੀ ਇੰਡਸਟਰੀ ਦੇ ਵਿੱਚ, ਕੁੜੀਆਂ ਦੇ ਲਈ ਤਾਂ ਖਾਸ ਕਰਕੇ ਬਹੁਤ ਔਖਾ ਸਰਵਾਈਵਲ ਹੈ। ਸੋ ਇਸ ਚੀਜ਼ ਨੂੰ ਸਸਟੇਨ ਕਿਵੇਂ ਰੱਖਦੇ ਹੋ, ਸਟੇਬਲ ਕਿਵੇਂ ਰੱਖਦੇ ਹੋ? ਕਦੀ ਡੋਲਦੇ ਨਹੀਂ ਹੋ ਤੁਸੀਂ ਕਿ ਯਾਰ ਨਹੀਂ ਕੰਮ ਮਿਲ ਰਿਹਾ? ਕਿਉਂਕਿ ਹੁਣ ਅਸੀਂ ਬਹੁਤ ਸਾਰੀਆਂ ਇੱਦਾਂ ਦੀਆਂ ਖਬਰਾਂ ਦੇਖਦੇ, ਬਹੁਤ ਸਾਰੇ ਇੱਦਾਂ ਦੇ ਅਪਡੇਟਸ ਆਉਂਦੇ ਨੇ ਸੈਲੀਬ੍ਰਿਟੀਜ਼ ਦੇ ਵੱਲੋਂ ਜਿਹੜੇ ਨਾਮੀ ਕਲਾਕਾਰ ਰਹਿ ਚੁੱਕੇ ਨੇ, ਲੇਕਿਨ ਪ੍ਰੈਫਰੈਂਸ ਕਿਹਨਾਂ ਨੂੰ ਦਿੱਤੀ ਜਾ ਰਹੀ? ਜਿਨ੍ਹਾਂ ਦੀ ਸੋਸ਼ਲ ਮੀਡੀਆ ਰੀਚ ਹੈ, ਰਾਈਟ? ਉਹਨਾਂ ਲੋਕਾਂ ਨੂੰ ਪੁੱਛ ਹੀ ਨਹੀਂ ਰਹੇ, ਕੰਮ ਹੀ ਨਹੀਂ ਮਿਲ ਰਿਹਾ। ਉਹ ਲਿਟਰਲੀ ਆਨਲਾਈਨ ਆ ਕੇ ਕਹਿ ਰਹੇ ਨੇ ਕਿ ਅਗਰ ਕੋਈ ਕੰਮ ਹੈ ਤਾਂ ਸਾਨੂੰ ਜ਼ਰੂਰ ਦਿਓ, ਅਸੀਂ ਇੰਨਾ ਨਾ ਕੰਮ ਕਰ ਚੁੱਕੇ ਹਾਂ ਆਲਰੇਡੀ, ਟੀਵੀ ਇੰਡਸਟਰੀ ਨੂੰ ਵੀਹ ਸਾਲ ਦੇ ਚੁੱਕੇ ਹਾਂ, ਤੀਹ ਸਾਲ ਦੇ ਚੁੱਕੇ, ਲੇਕਿਨ ਹੁਣ ਸਾਨੂੰ ਕੋਈ ਪੁੱਛ ਨਹੀਂ ਰਿਹਾ। ਸੋ ਉਹ ਲੋਕ ਨਹੀਂ ਟਿਕ ਰਹੇ। ਔਰ ਅੱਜ ਕੱਲ੍ਹ ਦੇ ਜਿਹੜੇ ਇੱਕ ਤਾਂ ਲੋਕ ਡਿਮਾਂਡ ਕਰਦੇ ਕਿ ਨਵੇਂ ਫੇਸਿਸ ਆਉਣ, ਉੱਤੋਂ ਡਿਮਾਂਡ ਕਰਦੇ ਕਿ ਉਹਨਾਂ ਦੀ ਰੀਚ ਹੋਵੇ। ਸੋ ਇਹ ਚੀਜ਼ਾਂ ਕਿਵੇਂ ਪੋਸੀਬਲ ਹੁੰਦੀਆਂ ਨੇ?
ਮਤਲਬ ਮੈਨੂੰ ਲੱਗਦਾ ਕਿ ਇਹਦੇ 'ਚ ਕੁੜੀ ਜਾਂ ਮੁੰਡੇ ਵਾਲੀ ਕੋਈ ਗੱਲ ਨਹੀਂ ਹੁੰਦੀ। ਇਹਦੇ 'ਚ ਕੁੜੀ ਨੂੰ ਵੀ ਓਨਾ ਹੀ ਸਟਰਗਲ ਹੈ ਅਤੇ ਮੁੰਡੇ ਨੂੰ ਵੀ ਓਨਾ ਹੀ ਜ਼ਿਆਦਾ ਸਟਰਗਲ ਹੈ। ਪਰ ਮੈਨੂੰ ਲੱਗਦਾ ਨਾ ਕਿ ਇਹ ਇਹ ਰਸਤਾ ਨਾ ਮੈਂ ਖੁਦ ਹੀ ਚੁਣਿਆ ਹੈ ਅਤੇ ਮਤਲਬ ਮੈਂ ਆਪਣੀ ਸਟੱਡੀ ਵਿੱਚ ਛੱਡ ਕੇ ਇਸ ਲਾਈਨ 'ਚ ਆਈ ਹਾਂ, ਤਾਂ ਫਿਰ ਮਤਲਬ ਮੈਂ ਨਹੀਂ ਕਹਿ ਸਕਦੀ ਇਹਨੂੰ ਬੁਰਾ ਜਾਂ ਮਤਲਬ ਇਸ ਚੀਜ਼ ਨੂੰ ਕਿ ਠੀਕ ਹੈ, ਜੇ ਮੇਰੀ ਕਿਸਮਤ 'ਚ ਹੋਇਆ, ਮੈਂ ਮਿਹਨਤ ਬਰਾਬਰ ਕਰ ਰਹੀ ਹਾਂ, ਠੀਕ ਹੈ, ਜੇ ਮੇਰੀ ਕਿਸਮਤ 'ਚ ਹੋਇਆ ਤਾਂ ਠੀਕ ਹੈ, ਜੇ ਨਹੀਂ ਹੋਇਆ ਤਾਂ ਠੀਕ ਹੈ, ਉਸ ਤੋਂ ਬਾਅਦ ਕੋਈ ਬਿਜ਼ਨਸ ਕੁਛ ਕਰ ਲਾਂਗੇ।
ਓਕੇ, ਆਲਟਰਨੇਟਿਵ ਕੀ ਅ, ਤੁਸੀਂ ਬੈਕ ਐਂਡ ਤੇ ਕੀ ਚੱਲਦਾ ਮਾਈਂਡ 'ਚ, ਹੈ ਨਾ? ਕਿਉਂਕਿ ਹਰ ਕੋਈ ਆਪਣਾ ਜਿਹੜਾ ਹੈ, ਇੱਕ ਨਾ ਇੱਕ ਬੈਕਅਪ ਲੈ ਕੇ ਚੱਲਦਾ ਜ਼ਿੰਦਗੀ ਦੇ ਵਿੱਚ, ਹੈ ਨਾ? ਜਿਵੇਂ ਤੁਸੀਂ ਹੁਣ ਐਕਟਿੰਗ ਕਰ ਰਹੇ ਹੋ, ਜ਼ਰੂਰ ਕੋਈ ਨਾ ਕੋਈ ਤਾਂ ਹੋਰ ਕਲਾ ਹੋਊਗੀ ਤੁਹਾਡੇ ਵਿੱਚ ਕਿ ਮੈਂ ਇਹ ਐਕਟਿੰਗ ਤਾਂ ਚਲੋ ਜਦ ਜਦ ਤੱਕ ਚੱਲਦੀ ਚੱਲਦੀ ਹੈ, ਲੇਕਿਨ ਉਸ ਤੋਂ ਬਾਅਦ ਮੈਂ ਕੀ ਪਲਾਨ ਕੀਤਾ, ਕੁਛ ਤਾਂ ਜ਼ਰੂਰ ਸਾਨੂੰ ਦੱਸਣਾ ਚਾਹੋਗੇ?
ਮੈਂ ਸੱਚ ਦੱਸਦੀ ਹਾਂ ਕਿ ਨਾ ਮਤਲਬ ਮੈਂ ਬੈਕ ਐਂਡ 'ਤੇ ਸੱਚੀ ਕੋਈ ਪਲਾਨ ਬੀ ਨਹੀਂ ਰੱਖਿਆ ਹੋਇਆ। ਮਤਲਬ ਮੇਰੇ ਕਲਾ ਦੀ ਗੱਲ ਕੀਤੀ ਜਾਵੇ ਤਾਂ ਮਤਲਬ ਮੈਂ ਹੋ ਸਾਰੀਆਂ ਚੀਜ਼ਾਂ ਸਿੱਖਣ ਦੀ ਟਰਾਈ ਕੀਤੀ ਸੀ ਕਿ ਮੈਂ ਕੁਛ ਅੱਛਾ ਸਿੱਖ ਲਾਂ, ਬਟ ਇੱਕ ਹੁੰਦਾ ਨਹੀਂ ਕਿ ਮੈਨੂੰ ਲੱਗਦਾ ਨਾ ਇੱਕ ਕੀੜਾ ਹੁੰਦਾ ਤੁਹਾਡੇ ਅੰਦਰ ਇਹ ਕਿ ਜਿਹੜਾ ਤੁਹਾਨੂੰ ਕੁਛ ਹੋਰ ਨਹੀਂ ਕਰਨ ਦਿੰਦਾ। ਅਤੇ ਮੈਂ ਆਪਣੇ ਆਪ ਨੂੰ ਥੋੜ੍ਹਾ ਟਾਈਮ ਦਊਂਗੀ ਇਸ ਲਾਈਨ ਨੂੰ, ਮੈਨੂੰ ਲੱਗਦਾ ਕਿ ਅੱਛਾ ਕੁਛ ਹੋ ਜਾਊਗਾ, ਬਟ ਉਸ ਤੋਂ ਬਾਅਦ ਜਦੋਂ ਨਹੀਂ ਕੁਛ ਬਣੂਗਾ, ਉਸ ਤੋਂ ਬਾਅਦ ਮੈਂ ਪਲਾਨ ਬੀ ਤਿਆਰ ਕਰੂੰਗੀ, ਮੈਂ ਪਹਿਲਾਂ ਨਹੀਂ ਕਰ ਸਕਦੀ।
That's good. ਪਰਮਾਤਮਾ ਕਰੇ ਤੁਸੀਂ ਇੰਨਾ ਸੋਹਣਾ ਕੰਮ ਕਰੋ ਕਿ ਤੁਹਾਡੇ ਕੰਮ ਨੂੰ ਚਾਰ ਚੰਦ ਲੱਗਣ। ਸੋ Bathinda Junction ਦੇ ਬਾਰੇ ਕੁਝ ਜਾਂਦੇ ਜਾਂਦੇ ਕਹਿਣਾ ਚਾਹੁੰਦੇ ਹੋ? ਤੁਹਾਨੂੰ ਕਿਉਂ ਲੋਕ ਦੇਖਣ Bathinda Junction ਦੇ ਵਿੱਚ?
ਮੈਂ ਤਾਂ ਕਹਿੰਦੀ ਹਾਂ ਕਿ ਤਰਸ ਦੇ ਆਧਾਰ 'ਤੇ ਦੇਖ ਲਿਓ, ਕਿਉਂਕਿ ਨਵੇਂ ਐਕਟਰਾਂ ਨੂੰ ਦੇਖਣਾ ਹੈ ਨਾ ਇੱਕ ਇਹੀ ਹੁੰਦਾ ਹੈ, ਅਤੇ ਜੇ ਪਸੰਦ ਕੀਤਾ ਗਿਆ ਫਿਰ ਉਸ ਤੋਂ ਬਾਅਦ ਚੀਜ਼ਾਂ ਦੱਸੀਆਂ ਜਾ ਸਕਦੀਆਂ ਹੁੰਦੀਆਂ। ਹੁਣ ਤਾਂ ਇਹੀ ਹੈ ਕਿ ਤੁਸੀਂ ਪਲੀਜ਼ ਦੇਖ ਲਿਓ, ਠੀਕ ਹੈ, ਦੇਖਣ ਤੋਂ ਬਾਅਦ ਦੱਸਿਓ ਜ਼ਰੂਰ ਕਿ ਤੁਹਾਨੂੰ ਕਿੱਦਾਂ ਦੀ ਲੱਗੀ, ਕਿ ਅਸੀਂ ਵੀ ਆਪਣੀਆਂ ਗਲਤੀਆਂ ਨੂੰ ਸੁਧਾਰ ਸਕੀਏ, ਪਰ ਤੁਸੀਂ ਇੱਕ ਵਾਰ ਦੇਖਿਓ ਜ਼ਰੂਰ।
ਸੋ ਆਪਣੀ ਇੰਡਸਟਰੀ ਦੇ ਵਿੱਚ ਕਿਹਨਾਂ ਨਾਲ ਕੰਮ ਕਰਨ ਦੀ ਖੁਆਇਸ਼ ਹੈ?
ਆਪਣੀ ਇੰਡਸਟਰੀ ਦੇ ਵਿੱਚ ਤਾਂ ਮਤਲਬ ਓਬਵੀਅਸਲੀ ਦਿਲਜੀਤ ਦੋਸਾਂਝ ਨਾਲ, ਠੀਕ ਹੈ, ਅਮਰਿੰਦਰ ਗਿੱਲ ਜੀ ਨਾਲ, ਅਤੇ ਹੋਰ ਡਾਇਰੈਕਟਰਸ ਨੇ, ਜਿੱਦਾਂ ਮੈਨੂੰ ਕਾਫੀ ਡਾਇਰੈਕਟਰਸ ਇੱਦਾਂ ਨੇ ਜਿਹੜੇ ਇੰਸਪਾਇਰ ਕਰਦੇ ਨੇ ਕਿ ਲੱਗਦਾ ਕਿ ਇਹਨਾਂ ਨਾਲ ਕੰਮ ਕਰਾਂ, ਜਗਦੀਪ ਸਿੱਧੂ ਜੀ, ਠੀਕ ਹੈ। ਅਤੇ ਇੱਕ ਹੋਰ ਚੀਜ਼ਾਂ, ਮਤਲਬ ਇੱਕ ਹੋਰ ਚੀਜ਼ ਹੈ ਜਿਹੜੀ ਮੈਂ ਮਤਲਬ ਮੈਂ ਸੋਚਿਆ ਸੀ ਕਿ ਮੈਂ ਇੱਕ ਟਾਈਮ 'ਤੇ ਆ ਕੇ ਸ਼ੇਅਰ ਕਰੂੰਗੀ, ਬਟ ਹੁਣ ਤੁਸੀਂ ਪੁੱਛ ਲਿਆ ਨਾ ਤਾਂ ਮੈਂ ਜ਼ਰੂਰ ਦੱਸੂੰਗੀ ਕਿ ਮੈਂ ਨਾ ਮਤਲਬ ਕਿ ਸ਼ੁਰੂ ਕੀਤਾ ਸੀ, ਕਰਾਊਡ 'ਚ ਗਈ ਸੀ ਮੈਂ, ਠੀਕ ਹੈ। ਉੱਥੇ ਮੈਨੂੰ ਨਾ ਸਾਰਿਆਂ ਨੇ ਇਹ ਚੀਜ਼ ਕਹੀ ਸੀ ਕਿ ਤੁਸੀਂ ਤਾਂ ਮਤਲਬ ਫਿਲਮਾਂ 'ਚ ਕੰਮ ਕਰ ਸਕਦੇ ਹੋ, ਤੁਸੀਂ ਕਰਾਊਡ 'ਚ ਕਰਾਊਡ 'ਚ ਮਤਲਬ ਮੈਂ ਸਿਰਫ ਪਹਿਲੀਆਂ ਦੋ ਫਿਲ ਦੋ ਤਿੰਨ ਫਿਲਮਾਂ ਕਰਾਊਡ 'ਚ ਕੀਤੀਆਂ ਸੀ, ਜਿਹੜੀ ਪਹਿਲੀ ਸੀਗੀ ਆਟੇ ਦੀ ਚਿੜੀ ਅਤੇ ਦੂਜੀ ਸੀ ਦਾਸਤਾਨੇ ਸਰਹੰਦ। ਮੈਨੂੰ ਉੱਥੇ ਨਾ ਸਾਰਿਆਂ ਨੇ ਆਲਮੋਸਟ ਇਹੀ ਕਿਹਾ ਕਿ ਤੁਸੀਂ ਨਾ ਫਿਲਮਾਂ 'ਚ ਟਰਾਈ ਕਰੋ, ਵੀ ਤੁਸੀਂ ਕਰਾਊਡ 'ਚ ਨਹੀਂ, ਤੁਸੀਂ ਫਿਲਮਾਂ 'ਚ ਕਰ ਸਕਦੇ ਹੋ। ਅਤੇ ਉੱਥੇ ਮੈਨੂੰ ਨਾ ਹੈਰੀ ਭੱਟੀ ਜੀ ਨੇ ਵੀ ਕਿਹਾ, ਉਹਨਾਂ ਨੂੰ ਮੇ ਬੀ ਨਾ ਯਾਦ ਹੋਵੇ, ਬਟ ਤੇ ਮੈਨੂੰ ਹੈਗਾ ਕਿ ਜੇ ਮੈਂ ਕਦੇ ਉਹਨਾਂ ਨਾਲ ਕੰਮ ਕਰਾਂ ਤੇ ਫਿਰ ਮੈਂ ਇਹ ਚੀਜ਼ ਮਤਲਬ ਹੋ ਜੂਗੀ ਕਿ ਹਾਂ, ਜੇ ਕਿਸੇ ਨੇ ਕਿਹਾ ਮੈਨੂੰ ਤਾਂ ਵੀ ਇਹ ਮਤਲਬ ਇੱਕ ਫੁੱਲ ਫਲੈਜ ਕੰਪਲੀਟ ਮੇਰਾ ਜਰਨੀ ਹੋ ਜੂਗੀ। ਹਾਂ, ਬਟ ਮਤਲਬ ਮੈਂ ਮੰਨਦੀ ਹਾਂ ਇਸ ਚੀਜ਼ ਨੂੰ ਕਿ ਵੀ ਮਤਲਬ <laughs> ਮੈਂ ਹਾਂ, ਮੈਨੀਫੈਸਟ ਕਰਦੀ ਹਾਂ ਚੀਜ਼ਾਂ, ਠੀਕ ਹੈ।
ਮੈਨੀਫੈਸਟ ਕਰਦੇ ਹੋ।
ਅਤੇ ਮਤਲਬ ਸਾਰੇ ਡਾਇਰੈਕਟਰਸ ਬਹੁਤ ਵਧੀਆ ਨੇ ਅਤੇ ਮਤਲਬ ਹਾਂ ਕਿ ਹੁੰਦਾ ਹੈ ਕੁਛ ਕਿ ਹਾਂ, ਇਹ ਬੰਦਾ ਮੇਰੇ ਨਾਲ ਕੰਮ ਕਰੇ ਤਾਂ ਵੀ ਆਪਾਂ ਹੁੰਦਾ ਹੈ ਨਾ ਕਿ ਵੀ ਜੇ ਇਹਦੇ ਨਾਲ ਕੰਮ ਕੀਤਾ ਤਾਂ ਇਹ ਬੰਦੇ ਕੋਲ ਕੰਟੈਂਟ ਹੈਗਾ ਹੈ ਮੇਰੇ ਲਈ, ਤਾਂ ਉਹੋ ਜਿਹੀਆਂ ਚੀਜ਼ਾਂ ਨੂੰ।
ਤੁਸੀਂ ਤੁਸੀਂ ਕਿੰਨੀ ਕਿੰਨ ਕਿਵੇਂ ਦੇ ਐਫਰਟਸ ਪਾਉਂਦੇ ਹੋ ਆਪਣੇ ਆਪ ਨੂੰ ਬੈਸਟ ਡਿਲੀਵਰ ਕਰਨ ਲਈ ਸਕਰੀਨ ਤੇ?
ਮਤਲਬ ਜਿਹੜੇ ਲੋਕ ਮੈਨੂੰ ਜਾਣਦੇ ਹੈ ਉਹਨਾਂ ਨੂੰ ਸਭ ਤੋਂ ਪਹਿਲੀ ਤਾਂ ਇਹ ਗੱਲ ਪਤਾ ਕਿ ਮੈਂ ਸੈੱਟ 'ਤੇ ਸਭ ਤੋਂ ਪਹਿਲਾਂ ਪਹੁੰਚਦੀ ਹਾਂ। ਮਤਲਬ ਕਈ ਵਾਰ ਤਾਂ ਇਹ ਹੁੰਦਾ ਕਿ ਕੋਈ ਵੀ ਨਹੀਂ ਪਹੁੰਚਿਆ ਹੁੰਦਾ ਅਤੇ ਮੈਂ ਉੱਥੇ ਪਹੁੰਚੀ ਹੁੰਦੀ ਹਾਂ ਅਤੇ ਮੈਨੂੰ ਉਸ ਟਾਈਮ ਗੁੱਸਾ ਵੀ ਬਹੁਤ ਜ਼ਿਆਦਾ ਆਉਂਦਾ ਹੈ, ਠੀਕ ਹੈ। ਅਤੇ ਮਤਲਬ ਸਭ ਤੋਂ ਵੱਡਾ ਐਫਰਟ ਤਾਂ ਇਹੀ ਹੁੰਦਾ। ਉਸ ਤੋਂ ਬਾਅਦ ਮਤਲਬ ਮੈਂ ਰੈਡੀ ਹੋਣ 'ਚ ਕਿ ਆ ਜਾਂਦੇ ਆ ਨਾ ਆਪਾਂ ਕਿ ਰੈਡੀ ਹੋ ਗਏ ਮੈਮ, ਰੈਡੀ ਹੋ ਗਏ, ਨਹੀਂ ਮੇਰੀ ਇਹ ਚੀਜ਼ ਰਹਿ ਗਈ, ਉਹ ਰਹਿ ਗਈ। ਮੈਨੂੰ ਹੁੰਦਾ ਕਿ ਸੈੱਟ 'ਤੇ ਕਰ ਦਿਓ, ਮਤਲਬ ਮੈਂ ਆਪਣੇ ਵੱਲੋਂ ਕਿ ਮੈਂ ਸੈੱਟ 'ਤੇ ਪ੍ਰੈਜ਼ੈਂਟ ਰਹਿ ਸਕਾਂ, ਸਭ ਤੋਂ ਵੱਡੀ ਗੱਲ ਤਾਂ ਉਹੀ ਹੁੰਦੀ ਹੈ, ਕਿਉਂਕਿ ਐਕਟਿੰਗ ਤੁਸੀਂ ਉਸ ਤੋਂ ਬਾਅਦ ਕਰਕੇ ਦਿਖਾਉਂਦੇ ਹੋ। ਤੁਸੀਂ ਡਾਇਰੈਕਟਰ ਨੂੰ ਜਾਂ ਤੁਸੀਂ ਟੀਮ ਨੂੰ ਪ੍ਰੈਸ਼ਰਾਈਜ਼ ਕੀਤਾ ਹੋਇਆ ਕਿ ਮੈਡਮ ਹੀ ਨਹੀਂ ਆ ਰਹੇ, ਮੈਮ ਨਹੀਂ ਆ ਰਹੇ, ਮੈਮ ਨਹੀਂ ਆ ਰਹੇ, ਮੈਮ ਨਹੀਂ ਆ ਰਹੇ, ਹੈ ਨਾ। ਉਸ ਚੀਜ਼ ਨੂੰ ਮੈਂ ਬਿਲਕੁਲ ਖਤਮ ਕੀਤਾ ਹੋਇਆ। ਮਤਲਬ ਮੈਂ ਸਭ ਤੋਂ ਪਹਿਲਾਂ ਆਪਣੇ ਵੱਲੋਂ ਕੋਸ਼ਿਸ਼ ਕਰਦੀ ਹਾਂ ਕਿ ਮੈਂ ਸੈੱਟ 'ਤੇ ਹੋਵਾਂ। ਜੇ ਤੁਹਾਡੇ ਮੇਕਅਪ ਆਰਟਿਸਟ ਹੈ ਜਾਂ ਹੇਅਰ ਆਰਟਿਸਟ ਹੈ, ਉਹ ਕੁਛ ਲੇਟ ਕਰ ਰਹੇ ਤਾਂ ਉਹ ਉਹ ਦੇਖਣ, ਤਾਂ ਵੀ ਮਤਲਬ ਮੈਂ ਆਪਣੇ ਵੱਲੋਂ ਫੁੱਲ ਫਲੈਜ ਪ੍ਰੈਜ਼ੈਂਟ ਰਹਿਣਾ ਪਸੰਦ ਕਰਦੀ ਹਾਂ ਇਸ ਚੀਜ਼ 'ਚ।
ਸੋ ਨੀਲ, ਅਸੀਂ ਪੂਰੀ ਪੂਰੀ ਉਮੀਦ ਕਰਦੇ ਹਾਂ ਕਿ ਤੁਹਾਡੀ ਵੈਬ ਸੀਰੀਜ਼ ਨੂੰ ਬਹੁਤ ਪਿਆਰ ਮਿਲੇਗਾ, ਤੁਹਾਡੇ ਐਫਰਟਸ ਨੂੰ ਬਹੁਤ ਜ਼ਿਆਦਾ ਚਾਰ ਚੰਦ ਲੱਗਣਗੇ। ਸੋ ਨੀਲ ਸੀਗੇ ਮੇਰੇ ਨਾਲ। Neel, thank you so very very much, ਵਧੀਆ ਲੱਗਾ ਤੁਹਾਡੇ ਨਾਲ ਗੱਲ ਕਰਕੇ। ਜਾਂਦੇ ਜਾਂਦੇ ਕੁਝ ਕਹਿਣਾ ਚਾਹੁੰਦੇ ਹੋ?
Thank you ਤੁਹਾਡਾ ਬਹੁਤ ਬਹੁਤ, ਤੁਸੀਂ ਆਏ ਇੱਥੇ।
ਸੋ Bathinda Junction ਜਲਦ ਰਿਲੀਜ਼ ਹੋਣ ਵਾਲੀ ਹੈ, ਤੁਸੀਂ ਜ਼ਰੂਰ ਦੇਖਣੀ ਹੈ। ਫਿਲਹਾਲ ਲਈ ਮੈਨੂੰ ਦਿਓ ਇਜਾਜ਼ਤ। ਕੈਮਰਾਮੈਨ ਗਣੇਸ਼ ਦੇ ਨਾਲ ਮਨਪ੍ਰੀਤ ਖੁੱਲਰ, ਦੈਨਿਕ ਸਵੇਰਾ ਟੀਵੀ, ਚੰਡੀਗੜ੍ਹ।